ਕੁਬ ਚੁ ਜੀ ਸਹਾਇ ਵਾਰਸ਼ਿਕ ਕੁੱਟ ਜੀ ਪਾਤਸ਼ਾਹ ਜੀ ਬਸਮੀ ਪ੍ਰਥਮ ਤੋ ਗੋਤੀ ਸਮਰਤ ਪ੍ਰਮਾਨ ਕਲੀਂ ਤੇ ਆਏ ਫਰੰਦਿਤ ਕਰਤੇ ਮਹਾਰਾ ਸਰਨ ਦਾਸ ਜੀ ਸਹਾਇ ਅਰਜਨ ਹਰਕੋ ਦੇ ਅੰਦਰ ਹੋ ਸਬਦੋ ਸ਼੍ਰੀ ਰਦਾਹ ਯੇਸ਼ੁ ਵੀ ਹਰਿ ਪ੍ਰਸ਼ੰਤੇ ਆਈ ਹੈ ਜਿਸ ਅੱਠ ਹੈ ਸਭ ਪੂਜਾਈ ਤੇ ਗੁਹਾਦਰ ਸਮਰਿਆ ਹੈ ਪਰਨੋਡ ਦੇ ਆਜਤਾਈ ਸਭ ਥਾਈ ਸਹਾਇ ਦਸਮੀ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਰਾ ਇਹ ਦਸਾਂ ਪਤਸ਼ਹੀਆਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਸੰਗਤਦਾਰ ਜੀ ਦਾ ਧੰਨ ਕਰਕੇ ਬੋਲੋ ਜੀ ਪੰਜਾ ਪਿਆਰੀਆਂ ਚੋਂ ਸਭ ਜਿਆਦਿਆਂ ਚਾਲੀ ਉੱਤੇਆਂ ਹਠੀਆਂ ਜੱਟੀਆਂ ਕੱਪੀਆਂ ਜਿੰਨਾ ਨਾਮ ਚਪੇ ਆ ਬਣ ਸਕਿਆ ਇਹ ਚਲਾ ਹੂ ਧੂਕਵਾਹ ਦੀ ਅਨੁਪ੍ਰੀਤਾ ਤਨਾ ਪਿਆਰੀਆਂ ਸੁਚੇਰੀਆਂ ਦੀ ਕਮਾਈ ਦਾ ਧੰਨ ਕਰਕੇ ਫਾਲਸਾ ਜੀ ਬੋਲੋ ਜੀ ਜਨਾ ਸਿੰਘਾਂ ਸੁਨਗੀਆਂ ਨੇ ਕਰਨੇ ਸੀ ਜੱਤੇ ਬੰਦ ਬੰਦ ਟਵਾਹੇ ਕੋਕੜੀਆਂ ਦੇ ਸਾਈਆਂ ਚਰਖੀਆਂ ਤੇ ਚੜੇ ਆ ਰਹੇ ਆ ਨਾਲ ਚਰਾਇ ਦੇ ਗੁਰਦੁਆਰਿਆਂ ਦੀ ਸੇਵਾ ਦੀ ਕੁਰਬਾਨੀ ਦਿੱਤੀਆਂ ਕਰਦੇ ਨਹੀਂ ਹਾਰੇ ਆ ਸਿੱਖੀ ਕੇ ਸਾਸ ਸੁਆਸਾ ਮਾਨ ਦੇ ਭਾਈ ਪੰਨਾ ਦੀ ਕਮਾਈ ਦਾ ਧਿਆਨ ਪਰ ਕੇ ਖਾਲਸਾ ਜੀ ਬੋਲੋ ਜੀ ਪੰਜਾ ਤੱਕ ਤਾਂ ਸਰਬੱਤ ਦੇ ਗੁਰਦੁਆਰਿਆਂ ਦੀ ਭਾਗ ਧਿਆਨ ਪਰ ਕੇ ਬੋਲੋ ਜੀ ਹੇ ਨਿਵਾਣਿਉ ਦੀ ਮਾਨ ਸਤਿਗੁਰੂ ਨੇ ਤਾਂ ਨਹੀਂ ਜਤਾਂ ਦੀ ਲੋਚ ਨਿਆਸਰ ਹੈ ਆਸਰਾ ਸੱਚੇ ਕਿਰਤਾਰੀ ਕੋ ਮਹਾਰਤ ਸਮਾਰਿ ਸ੍ਰੀ ਗੁਰੂ ਜੀ ਮਹਾਰਾਜ ਕਾਰ ਕਰ ਅਮਰ ਸ਼ਹੀਦ ਬ੍ਰਹਮ ਵਿਆਨੀ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਦੇ ਪਵਿੱਤਰ ਪਾਵਨ ਸਥਾਨ ਵਿਖੇ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਜੁੜ ਮਹਾਰਾਜ ਜੀ ਵਾਰ ਚਰਨਾ ਨਾਮਕ ਆਸ ਅਰਦਾਸ ਬੇਨਤੀ ਜੋ ਜੜੀ ਸਤਿਗੁਰ ਜੀ ਸਮੂਹੀਆਂ ਸੰਤਾਂ ਵੱਲੋਂ ਸਰਬੱਤ ਦੇ ਭਲੇ ਦੀ ਰਾਤਨੀ ਅਰਦਾਸ ਬੇਨਤੀ ਕਿਰਪਾ ਕਰਨ ਪਾਤਸ਼ਾਹ ਸਰਬੱਤ ਦਾ ਭਲਾ ਕਰਨਾ ਦਰੋਂ ਕਰੋਂ ਸਰਬੱਤ ਸੰਤਾਂ ਨੂੰ ਨਾਮ ਦੀ ਦਾਤ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ੀਆਂ ਗੁਰ ਸਿੱਖੀ ਸਦਕਾ ਪਰੋਸਾ ਨਾਮਦਾਨ ਗੱਛਣਾ ਆਪਣੇ ਚਰਨਾਂ ਦੇ ਨਾਲ ਜੋੜਨਾਂ ਅਮਰਤ ਬਣੀ ਦੀ ਸੰਭਾਲ ਨੂੰ ਕਨੇਮ ਸਿਮਰਨ ਦੀਆਂ ਬਾਤਾਂ ਕੋਸ਼ੀਆਂ ਬਣਾ ਦੀਆਂ ਸ਼ੁਭ ਭਾਵਨਾਵਾਂ ਪੂਰਨ ਕਰਦੀਆਂ ਜੀ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਮੀਆਂ ਸਤਜੀਤ ਜੀ ਹਾਜ਼ਰੀਆਂ ਪਟਾਵਾਂ ਕੀਤੀਆਂ ਸਭਾਵਾਂ ਯਾਤਰਾਵਾਂ ਸਰਬਤ ਸੰਤਾ ਦੀਆਂ ਸਭਰੀਆਂ ਕਰਦੀਆਂ ਦਰੋਂ ਪਰੋਂ ਸਰਬਤ ਸੰਤਾ ਦਾ ਭਲਾ ਕਰਨੋਂ ਸੇ ਪਿਆਰੇ ਮੇਲੋ ਜਨਾ ਮਿਲਿਆ ਆਪ ਜੀ ਦਾ ਨਾਮ ਚਿਤਿਆਵੇ ਨਾਮਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸ਼੍ਰੀ ਗੋਪੀ ਚਿਤ ਜੀ ਸਾਹਾਏ ਵਾਰਿਸ ਗੋਪੀ ਚਿਤ ਜੀ ਦੀ ਪਾਤਸ਼ਾਹੀ ਗੋਸਮੀ ਪ੍ਰੇਤੰਤ ਗੋਤੀ ਸਮਰਪਤ ਪ੍ਰਮਾਣਕ ਨੇ ਇਤਿਆਹ ਹੋਏ ਪਰਮਪੁਰਤਿ ਤੇ ਮਨ ਦਾ ਸਰੰਦਾਸ ਨੂੰ ਸਹਾਇ ਅਰਜਨ ਹਰਕੋਟ ਦੇ ਅੰਦਰ ਹੋ ਸਿਮਰਿ ਸ਼੍ਰੀ ਹਰਿ ਦਾਹ ਇਹ ਸਭੀ ਖਰੇ ਕਿਸਮ ਤੇ ਆਈ ਹੈ ਜਿਸ ਰਿਠ ਹੈ ਸਭੁ ਪੁਜਾਈ ਤੇ ਬਹਾਦਰ ਸੁਮਰਿਆ ਪਰ ਨੋਟ ਪਿਆ ਦੇਤਾਈ ਸਭ ਥਾਈ ਹਿੰਸਾ ਹੈ ਦਸਵੀਂ ਪਾਠਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਭ ਥਾਈ ਹਿੰਸਾ ਹਾਈ ਦਸਾਂ ਪਾਠਾ ਨਿਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਦੀਦਾਰ ਜੀ ਦਾ ਤੇ ਅੰਤ ਪਰ ਤੇ ਬੋਲੋ ਜੀ ਪੰਜਾ ਪਿਆਰੀਆਂ ਚੋਂ ਸਭ ਜਾਦੀਆਂ ਚਾਲੀ ਉੱਤੇਆਂ ਹਠੀਆਂ ਜੱਟੀਆਂ ਕੱਤੀਆਂ ਜਿਨ੍ਹਾਂ ਨਾਮ ਚੱਪਿਆ ਬੰਸਪਿਆ ਦੇ ਚਲਾ ਹੋਈ ਇੱਕ ਵਾਰ ਦੀ ਕੀ ਅਨੁਮਤ ਕੀਤਾ ਤਨਾਂ ਪਿਆਰੀਆਂ ਸੁਚੇਰੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਜਨਾ ਸਿੰਘਾਂ ਸੁੰਗਣੀਆਂ ਨੇ ਕਰਨੇ ਸੀ ਜੱਤੇ ਬੰਦ ਬੰਦ ਘਟਵਾ ਹੋਈ ਕੋਕੜੀਆਂ ਦੇ ਸਾਈਆਂ ਚਰਖੀਆਂ ਤੇ ਚੜੇ ਆ ਰਹੇ ਆ ਨਾਲ ਚਰਾਈ ਦੇ ਗੁਰਦੁਆਰਿਆਂ ਦੀ ਸੇਵਾ ਦੀ ਕੁਰਬਾਨੀ ਦਿੱਤੀਆਂ ਕਰਦੇ ਨਹੀਂ ਹਾੜੇ ਆ ਸਿੱਖੀ ਕੇ ਸਾਸ ਸੁਆਸਾ ਮਾਨ ਦੇ ਭਾਈ ਤਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਸੁਜਾ ਤਤਾਲ ਸਰਬੰਧਕ ਦੁਆਰਿਆਂ ਜੀ ਪਾਧਾਨ ਪਰ ਤੇ ਬੋਲੋ ਜੀ ਹੈ ਨਿਵਾਣੀਓ ਦੀ ਮਾਨ ਸਤਿਗੁਰੂ ਨੇ ਤਾਣੀ ਇੰਤਜ਼ਾਮ ਦੇਉਟੀਆਂ ਦੀ ਰੋਸ਼ਨੀ ਆਸਰੇ ਆਸਰਾ ਸੱਚੇ ਕਿਰਦਾਰ ਵਾਲੀ ਪ੍ਰਮਾਤਮਾ ਅਨੁਸਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਅਮਰ ਸ਼ਹੀਦ ਬ੍ਰਹਮ ਗਿਆਨੀ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਦੇ ਪਵਿੱਤਰ ਪਾਵਨ ਸਥਾਨ ਵਿਖੇ ਕੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਾਰਕ ਚਰਨਾ ਦਾ ਆਸ ਅਰਦਾਸ ਬੇਨਤੀ ਜੋੜੜੀ ਸਤਿਗੁਰੂ ਜੀ ਸਮੂਹੀਆਂ ਸੰਤਾਂ ਵੱਲੋਂ ਸਰਬੱਤ ਦੇ ਭਲੇ ਦੀ ਰਾਤਰੀ ਅਰਦਾਸ ਬੇਨਤੀ ਕਿਰਪਾ ਕਰਨੀ ਪਾਤਸ਼ਾਹ ਸਰਬੱਤ ਦਾ ਭਲਾ ਕਰਨਾ ਦਰੋਂ ਕਰੋਂ ਸਰਬੱਤ ਸੰਤਾਂ ਨੂੰ ਨਾਮ ਦੀ ਦਾਤ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ੀਆਂ ਗੁਰ ਸਿੱਖੀ ਸਦਕਾ ਪਰਉਪਸਾ ਨਾਮਦਾਨ ਵਛਣਾ ਆਪਣੇ ਚਰਨਾਂ ਦੇ ਨਾਲ ਜੋੜਨਾ ਅਮਰਤ ਬਣੀ ਦੀ ਸੰਭਾਲ ਨੂੰ ਕਨੇਮ ਸਿਮਰਨ ਦੀਆਂ ਦਾਤਾਂ ਦੋਸ਼ੀਆਂ ਮਰਾਂ ਦੀਆਂ ਸ਼ੁਭ ਭਾਵਨਾਵਾਂ ਪੂਰਨ ਕਰਮੀ ਹੈ ਜੀ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਨੀ ਸਤਿਗੁਰੂ ਜੀ ਹਾਜ਼ਰੀਆਂ ਪਟਾਵਾਂ ਕੀਤੀਆਂ ਸਵਾਮਾਂ ਜਤਰਾਮ ਸਰਬਤ ਸੰਤਾ ਦੀਆਂ ਸਭਲੀਆਂ ਕਰਨੀਆਂ ਦਰੋਂ ਪਰੋਂ ਸਰਬਤ ਸੰਤਾ ਦਾ ਭਲਾ ਕਰਨੋਂ ਸੇ ਪਿਆਰੀ ਮੇਲੋ ਜਿਨਾ ਮਿਲਿਆ ਅਮਚ ਦਾ ਨਾਮ ਚਿਤਿਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹ ਜੀਤਕਾਰ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕੀ ਫਤਿਹ